ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਵੇਦ ਦੇ ਵਿੱਚ ਜੋ ਹਿੰਦੂਆਂ ਦਾ ਗ੍ਰੰਥ ਹੈ, ਉਸ ਵਿੱਚ ਚਾਰ ਵੱਡੇ ਪਾਪ ਲਿਖੇ ਨੇ। ਪੁਰਾਤਨ ਤੁਸੀਂ ਗ੍ਰੰਥ ਵੇਖੋਗੇ, ਉਹਦੇ ਵਿੱਚ ਚਾਰ ਵੱਡੇ ਪਾਪ ਨੇ, ਮੁੱਖ ਮੰਨੇ ਜਾਂਦੇ ਚਾਰ ਪਾਪ। ਵੱਡੇ ਚਾਰ ਪਾਪ ਕਿਹੜੇ ਨੇ ਵੇਦ ਵਿੱਚ, ਪੁਰਾਤਨ ਗ੍ਰੰਥਾਂ ਵਿੱਚ? ਫਿਰ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਗੱਲ ਕਰਾਂਗੇ। ਪਹਿਲਾ ਪਾਪ ਮੰਨਿਆ ਜਾਂਦਾ ਵੱਡਾ, ਬ੍ਰਾਹਮਣ ਨੂੰ ਮਾਰਨਾ। ਕਿਸੇ ਮਹਾਂਪੁਰਸ਼ ਗਿਆਨੀ ਤੱਤ ਬੇਤੇ ਮਹਾਂਪੁਰਸ਼ ਨੂੰ ਮਾਰਨਾ, ਬ੍ਰਹਮ ਗਿਆਨੀ ਪੰਡਤ ਨੂੰ ਮਾਰਨਾ, ਬ੍ਰਾਹਮਣ ਨੂੰ ਮਾਰਨਾ, ਇਹ ਸਭ ਤੋਂ ਵੱਡਾ ਪਾਪ ਹੈ। ਦੂਜਾ ਪਾਪ ਹੈ ਗਊ ਨੂੰ ਮਾਰਨਾ। ਗਊ ਦੀ ਹੱਤਿਆ ਕਰਨੀ, ਗਊ ਨੂੰ ਮਾਰਨਾ, ਇਹ ਵੇਦ ਵਿੱਚ ਵੱਡਾ ਪਾਪ ਲਿਖਿਆ ਗਿਆ ਹੈ। ਪਹਿਲਾ ਬ੍ਰਾਹਮਣ ਨੂੰ ਮਾਰਨਾ, ਦੂਜਾ ਗਊ ਨੂੰ ਮਾਰਨਾ, ਇਹ ਸਭ ਤੋਂ ਵੱਡਾ ਪਾਪ ਮੰਨਿਆ ਗਿਆ ਵੇਦ ਵਿੱਚ। ਤੀਜਾ ਭਰੂਣ ਹੱਤਿਆ। ਭਰੂਣ ਹੱਤਿਆ, ਲੜਕੀ ਨੂੰ ਮਾਰਨਾ, ਜੰਮਦੀ ਲੜਕੀ ਨੂੰ ਮਾਰ ਦੇਣਾ, ਕੁੱਖ ਵਿੱਚ ਮਾਰ ਦੇਣਾ, ਭਰੂਣ ਹੱਤਿਆ ਕਰਨੀ, ਇਹ ਸਭ ਤੋਂ ਵੱਡਾ ਪਾਪ ਵੇਦ ਵਿੱਚ ਮੰਨਿਆ ਗਿਆ ਹੈ। ਚੌਥਾ ਪਾਪ ਹੈ ਪਰਾਏ ਦਾ ਪਰਾਇਆ ਹੱਕ ਖਾਣਾ। ਕਿਸੇ ਪਰਾਏ ਦਾ ਹੱਕ ਖਾਣਾ ਸਭ ਤੋਂ ਵੱਡਾ ਪਾਪ ਮੰਨਿਆ ਗਿਆ ਹੈ ਕਿ ਪਰਾਈ ਵਸਤੂ ਨੂੰ ਚੁਰਾ ਲੈਣਾ ਜਾਂ ਪਰਾਇਆ ਹੱਕ ਖਾਣਾ, ਇਹ ਸਭ ਤੋਂ ਵੱਡਾ ਪਾਪ ਹੈ। ਇਹ ਚਾਰ ਪਾਪ ਵੇਦ ਦੇ ਵਿੱਚ ਮੁੱਖ ਮੰਨੇ ਗਏ ਨੇ ਤੇ ਜਿਨ੍ਹਾਂ ਨੇ ਚਾਰ ਪਾਪ ਕਰ ਲਏ, ਉਹਨਾਂ ਨੂੰ ਦੁਬਾਰਾ ਕਦੇ ਵੀ ਮਨੁੱਖਾ ਜਨਮ ਪ੍ਰਾਪਤ ਨਹੀਂ ਹੁੰਦਾ। ਉਹ 84 ਲੱਖ ਜੂਨਾਂ ਵਿੱਚ ਭਟਕਦੇ ਰਹਿੰਦੇ ਨੇ, ਉਹ ਕਦੇ ਦੁਬਾਰਾ ਜਨਮ ਨਹੀਂ ਲੈ ਸਕਦੇ ਮਨੁੱਖਾ ਜਨਮ। ਇਹ ਵੇਦ ਵਿੱਚ, ਪੁਰਾਤਨ ਗ੍ਰੰਥਾਂ ਵਿੱਚ ਲਿਖਿਆ ਹੋਇਆ ਹੈ। ਪਰ ਸਤਿਗੁਰੂ ਮਹਾਰਾਜ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਵੀ ਇਹ ਚਾਰ ਪਾਪ ਲਿਖੇ ਨੇ ਇੱਕੋ ਪੰਕਤੀ ਦੇ ਵਿੱਚ ਹੀ। ਪੰਕਤੀ ਆਉਂਦੀ ਹੈ, ਬ੍ਰਾਹਮਣ ਕੈਲੀ ਘਾਤ ਕੰਚਕਾਂ ਅਣਚਾਰੀ ਕਾ ਧਾਨ। ਬ੍ਰਾਹਮਣ ਕੈਲੀ ਕੰਚਕਾਂ ਅਣਚਾਰੀ ਕਾ ਧਾਨ। ਇਸ ਪੰਕਤੀ ਦੇ ਤੁਸੀਂ ਅਰਥ ਪੜ੍ਹੋਗੇ, ਬ੍ਰਾਹਮਣ ਤਤਬੇਤੇ ਮਹਾਂਪੁਰਸ਼ ਬ੍ਰਹਮ ਗਿਆਨੀ, ਤੇ ਕੈਲੀ ਗਊ, ਕੈਲੀ ਦਾ ਅਰਥ ਹੈ ਗਊ। ਬ੍ਰਾਹਮਣ ਨੂੰ ਮਾਰਨਾ, ਕੈਲੀ ਗਊ ਨੂੰ ਮਾਰਨਾ, ਕੰਚਕਾਂ ਭਰੂਣ ਹੱਤਿਆ, ਲੜਕੀ ਨੂੰ ਮਾਰਨਾ, ਅਣਚਾਰੀ ਕਾ ਧਾਨ ਪਰਾਇਆ ਧਨ। ਇਹ ਚਾਰੇ ਚਾ ਮਹਾਰਾਜ ਕਹਿੰਦੇ ਇਹਨਾਂ ਚਾਰਾਂ ਚੋਂ ਕਿਸੇ ਨੇ ਇੱਕ ਵੀ ਕਰ ਲਿਆ, ਵੇਦਾਂ ਵਿੱਚ ਤਾਂ ਚਾਰ ਲਿਖੇ ਨੇ ਨਾ ਕਿ ਚਾਰ ਕਰੋਗੇ ਤੁਹਾਨੂੰ ਕਦੇ ਸਰੀਰ ਨਹੀਂ ਮਿਲ ਸਕਦਾ, ਤੁਹਾਡੀ ਮੁਕਤੀ ਨਹੀਂ ਹੋ ਸਕਦੀ। ਪਰ ਗੁਰੂ ਸਾਹਿਬ ਨੇ ਕਿਹਾ ਜੇ ਚਾਰਾਂ ਦੇ ਵਿੱਚ ਤੁਸੀਂ ਇੱਕ ਵੀ ਕਰ ਲਿਆ ਤੇ ਇਸ ਤੋਂ ਵੱਡਾ ਕੋਈ ਪਾਪ ਨਹੀਂ ਹੈ। ਬ੍ਰਾਹਮਣ ਨੂੰ ਮਾਰਨਾ, ਰੱਬ ਦੇ ਪਿਆਰੇ ਤੱਤਵਿੱਤ ਮਹਾਂਪੁਰਸ਼ ਨੂੰ ਮਾਰਨਾ, ਗਊ ਨੂੰ ਮਾਰਨਾ, ਭਰੂਣ ਹੱਤਿਆ ਕਰਨੀ ਤੇ ਪਰਾਏ ਧਨ ਨੂੰ ਖਾਣਾ, ਇਹ ਸਭ ਤੋਂ ਵੱਡੇ ਪਾਪ ਨੇ। ਪਰ ਆਪਾਂ ਇਹ ਚਾਰੇ ਕਰ ਰਹੇ ਹਾਂ, ਚਾਰੇ ਹੀ ਕਰ ਰਹੇ ਹਾਂ। ਤੱਤਵਿੱਤ ਤੇ ਮਹਾਂਪੁਰਸ਼ਾਂ ਦੀ ਨਿੰਦਿਆ ਵੀ ਕਰ ਰਹੇ ਹਾਂ, ਉਹਨਾਂ ਦੇ ਕਤਲ ਵੀ ਹੋ ਰਹੇ ਨੇ, ਉਹਨਾਂ ਨੂੰ ਮਾਰ ਵੀ ਰਹੇ ਹਾਂ। ਇੱਕ ਦੂਜਾ ਆ ਗਿਆ ਕੈਲੀ, ਗਊ ਨੂੰ ਮਾਰਨਾ, ਇਹ ਵੀ ਹੋ ਰਿਹਾ ਪੰਜਾਬ ਦੇ ਵਿੱਚ ਜਾਂ ਹੋਰ ਪਾਸੇ ਤੁਸੀਂ ਹੋਰ ਕਿਸੇ ਕੰਟਰੀ ਵਿੱਚ ਲਾ ਲਓ, ਸਟੇਟ ਤੇ ਲਾ ਲਓ, ਹਿਮਾਚਲ ਲਾ ਲਓ, ਯੂਪੀ ਵਿੱਚ ਲਾ ਲਓ, ਸਾਰੇ ਪਾਸੇ ਇਹ ਪਾਪ ਜਿਹੜਾ ਗਊ ਮਾਰਨਾ ਹੋ ਰਿਹਾ ਹੈ। ਤੀਜਾ ਜਿਹੜੀ ਭਰੂਣ ਹੱਤਿਆ ਹੈ, ਇਹ ਤਾਂ ਕੋਈ ਵੀ ਥਾਂ ਨਹੀਂ ਬਚਿਆ ਹੋਵੇਗਾ ਇਹੋ ਜਿਹਾ ਜਿੱਥੇ ਭਰੂਣ ਹੱਤਿਆ ਨਾ ਹੁੰਦੀ ਹੋਵੇਗੀ। ਤੇ ਚੌਥੀ ਪਰਾਇਆ ਹੱਕ, ਇਹਦੇ ਵਿੱਚ ਵੀ ਸਭ ਤੋਂ ਅੱਗੇ ਆਪਾਂ ਹੀ ਹਾਂ ਕਿ ਪਰਾਇਆ ਹੱਕ ਜਿਹੜਾ ਆਪਾਂ ਖਾ ਰਹੇ ਹਾਂ, ਕਿਸੇ ਦਾ, ਗਰੀਬ ਦਾ ਲਾ ਲਓ, ਕਿਸੇ ਦਾ ਲਾ ਲਓ, ਪਰਾਇਆ ਹੱਕ ਮਲ ਇਹ ਖਾ ਰਹੇ, ਸਭ ਤੋਂ ਵੱਡੇ ਪਾਪ ਨੇ। ਗੁਰੂ ਸਾਹਿਬ ਨੇ ਬ੍ਰਾਹਮਣ ਕੈਲੀ ਘਾਤ ਕੰਚਕਾ ਅਣਚਾਰੀ ਕਾ ਤਾਨ, ਗੁਰੂ ਸਾਹਿਬ ਨੇ ਇਹ ਚਾਰੇ ਪਾਪ ਇਹ ਵੇਦ ਵਿੱਚ ਲਿਖੇ ਹੋਏ ਨੇ, ਪੁਰਾਤਨ ਗ੍ਰੰਥਾਂ ਵਿੱਚ ਲਿਖੇ ਨੇ, ਪਰ ਗੁਰੂ ਸਾਹਿਬ ਨੇ ਇੱਕੋ ਪੰਕਤੀ ਵਿੱਚ ਸਾਰਾ ਕੁਝ ਦੱਸ ਦਿੱਤਾ। ਬ੍ਰਾਹਮਣ ਕੈਲੀ, ਬ੍ਰਾਹਮਣ ਕੈਲੀ ਘਾਤ ਕੰਚਕਾ ਅਣਚਾਰੀ ਕਾ ਤਾਨ। ਸਤਿਗੁਰੂ ਜੀ ਕਹਿੰਦੇ ਇਹ ਚਾਰੇ ਪਾਪ, ਜੇ ਚਾਰਾਂ ਪਾਪਾਂ ਦੇ ਵਿੱਚ ਤੁਸੀਂ ਇੱਕ ਵੀ ਕਰ ਲਿਆ ਤੇ ਸਮਝੋ ਕਿ ਤੁਸੀਂ ਚਾਰੇ ਪਾਪ ਕਰ ਲਏ। ਜੇ ਤੁਸੀਂ ਬ੍ਰਾਹਮਣ ਨੂੰ ਮਾਰ ਦਿੱਤਾ, ਕਿਤੇ ਤਤਵਿੱਤ ਤੇ ਮਹਾਂਪੁਰਸ਼ ਨੂੰ ਮਾਰ ਦਿੱਤਾ, ਸਮਝੋ ਤੁਸੀਂ ਗਊ ਵੀ ਮਾਰ ਦਿੱਤੀ, ਪਰਾਇਆ ਧਨ ਵੀ ਖਾ ਲਿਆ, ਭਰੂਣ ਹੱਤਿਆ ਵੀ ਕਰ ਲਈ। ਤੁਹਾਨੂੰ ਚਾਰੇ ਪਾਪਾਂ ਦਾ ਹੀ ਪਾਪ ਹੈ। ਸੋ ਸੰਗਤ ਜੀ, ਗੁਰੂ ਸਾਹਿਬ ਅੱਗੇ ਅਰਦਾਸ ਇਹ ਕਰਨੀ ਹੈ ਕਿ ਸੱਚੇ ਪਾਤਸ਼ਾਹ, ਇਹ ਜਿਹੜੇ ਨੇਤਰ ਤੁਸੀਂ ਦਿੱਤੇ ਨੇ ਸਾਨੂੰ, ਅੱਖਾਂ ਦਿੱਤੀਆਂ ਨੇ, ਹੱਥ ਦਿੱਤੇ ਨੇ, ਪੈਰ ਦਿੱਤੇ ਨੇ, ਜਿਹੜੀ ਜੀਭਾ ਦਿੱਤੀ ਹੈ, ਕਦੇ ਵੀ ਨੇਤਰਾਂ ਦੇ ਨਾਲ ਪਰਾਏ ਤਨ ਨੂੰ, ਪਰਾਏ ਧਨ ਨੂੰ ਨਾ ਤੱਕੀਏ। ਇਸ ਜੀਭਾ ਦੇ ਨਾਲ ਕਿਸੇ ਦੀ ਨਿੰਦਿਆ, ਕਿਸੇ ਨੂੰ ਨਿੰਦਿਆ, ਕੌੜੇ ਬੋਲ ਨਾ ਬੋਲੇ ਕਿ ਉਸ ਦੀ ਹੱਤਿਆ ਹੋ ਜਾਵੇ।
ਕਿ ਮਰਨੋਂ ਮਜਬੂਰ ਹੋ ਜਾਵੇ, ਇੰਨੀ ਉਸ ਦੀ ਨਿੰਦਿਆ ਨਾ ਕਰੀਏ। ਤੇ ਇਸ ਹੱਥਾਂ ਦੇ ਨਾਲ ਕਿਸੇ ਦਾ ਮਾੜਾ ਜਾਂ ਭਰੂਣ ਹੱਤਿਆ ਨਾ ਕਰੀਏ, ਕਿਸੇ ਗਊ ਨੂੰ ਨਾ ਮਾਰੀਏ, ਤੇ ਪੈਰਾਂ ਦੇ ਨਾਲ ਕਦੇ ਚੱਲ ਕੇ ਮਾੜੀ ਸੰਗਤ ਵਿੱਚ ਨਾ ਜਾਈਏ। ਇਹ ਅਰਦਾਸ ਗੁਰੂ ਸਾਹਿਬ ਅੱਗੇ ਕਰਨੀ ਹੈ ਤੇ ਗੁਰੂ ਸਾਹਿਬ ਜੀ ਕਿਰਪਾ ਕਰਦੇ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਇਸੇ ਚੈਨਲ ਤੇ ਗੁਰਬਾਣੀ ਦੀ ਲੜੀਵਾਰ ਸੰਥਿਆ ਚੱਲ ਰਹੀ ਹੈ ਤੇ ਸੰਗਤਾਂ ਨੂੰ ਬੇਨਤੀ, ਸਾਰੀ ਸੰਥਿਆ YouTube ਦੀ ਪਲੇਲਿਸਟ ਵਿੱਚ ਪਈ ਹੋਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।